ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube tractor mela channel ਤੇ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਟਰਾਲੀ ਲੈ ਕੇ ਆਏ ਹਾਂ ਜੀ 16x7 ਦੀ, ਬਿਨਾਂ ਜੈਕ ਤੋਂ, 10 ਨਟੀ ਚਾਸੀ, 10 ਨਟੀ ਹੱਬ, ਮੱਛੀ ਹੁੱਕ, ਰੇਟ 285 ਡਿਮਾਂਡ, ਏਰੀਆ ਨਿਊ ਚੰਡੀਗੜ੍ਹ ਮੋਹਾਲੀ, 2,85,000 ਰੁਪਏ ਰੇਟ ਰੱਖੇ ਗਏ ਜੀ। 8883833033 ਇਸ ਨੰਬਰ ਤੇ ਫੋਨ ਕਰਕੇ ਤੁਸੀਂ 16x7 ਦੀ ਬਿਨਾਂ ਜੈਕ ਤੋਂ ਟਰਾਲੀ 2,85,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਇਹ ਟਰਾਲੀ ਨਿਊ ਚੰਡੀਗੜ੍ਹ ਮੋਹਾਲੀ ਦੇ ਵਿੱਚ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਬਾਕੀ ਕੰਡੀਸ਼ਨ ਵੀਡੀਓ ਦੇ ਵਿੱਚ ਵੀ ਤੁਸੀਂ ਇੱਕ ਵਾਰ ਜ਼ਰੂਰ ਵੇਖ ਲਿਓ ਜੀ। ਸੋਨਾਲੀਕਾ ਟਰੈਕਟਰ ਵਿਕਾਊ ਆ, ਸੋਨਾਲੀਕਾ 750 2005 ਮਾਡਲ, 1.5 ਲੱਖ ਰੁਪਏ ਰੇਟ ਰੱਖੇ ਗਏ ਜੀ। ਏਰੀਆ ਨਵਾਂ ਸ਼ਹਿਰ। ਪੰਜ ਬੱਕਰੀਆਂ ਵਿਕਾਊ ਨੇ, ਤੀਜੇ ਸੂਏ ਸੂਣ ਵਾਲੀਆਂ ਨੇ, ਪੰਜਾਂ ਦਾ ਰੇਟ ਆ 50,000 ਰੁਪਿਆ। 8847307979, 8847307979 ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ 750 ਟਰੈਕਟਰ 2005 ਮਾਡਲ 1.5 ਲੱਖ ਰੁਪਏ 'ਚ ਤੇ ਇਹਨਾਂ ਵੀਰਾਂ ਦੀਆਂ ਪੰਜ ਬੱਕਰੀਆਂ ਗੱਭਣਾਂ ਨੇ, ਤੀਜੇ ਸੂਏ ਸੂਣ ਵਾਲੀਆਂ, 50,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ, ਇਸ ਵੀਰ ਨੇ ਬੱਕਰੀਆਂ ਦੀ ਵੀਡੀਓ ਵੀ ਬਣਾ ਕੇ ਭੇਜੀ ਹੈ ਤੇ ਪੰਜਾਂ ਦੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਹ ਬੱਕਰੀਆਂ ਜਿਹੜੀਆਂ ਪੰਜ ਗੱਭਣਾਂ ਨੇ, ਤੀਜੇ ਸੂਏ ਸੂਣ ਵਾਲੀਆਂ ਨੇ, 50,000 ਦੇ ਵਿੱਚ ਇਹਨਾਂ ਨੂੰ ਖਰੀਦ ਸਕਦੇ ਹੋ। ਦਿੱਤੇ ਨੰਬਰ ਤੇ ਕਾਲ ਕਰ ਸਕਦੇ ਹੋ। ਨੰਬਰ ਇੱਕ ਵਾਰੀ ਫੇਰ ਨੋਟ ਕਰ ਲਓ ਜੀ, 8847730979, 8847730979। ਇੱਕ ਇਸ ਵੀਰ ਦਾ ਟਰੈਕਟਰ ਹੈ ਜਿਹੜਾ ਤੁਸੀਂ ਉਹ ਵੀ ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜੇ ਪਸੰਦ ਆਈ ਤਾਂ ਵਾਹਿਗੁਰੂ ਲਿਖ ਕੇ ਕਮੈਂਟਾਂ 'ਚ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸਕਾਰਪੀਓ ਗੱਡੀ ਵਿਕਾਊ ਆ, ਗੱਡੀ 2005 ਮਾਡਲ ਹੈ, ਏਰੀਆ ਰਾਮਪੁਰਾ ਫੂਲ, ਰੇਟ 1,30,000। ਸਕਾਰਪੀਓ ਗੱਡੀ ਵਿਕਾਊ ਆ, 2005 ਮਾਡਲ ਹੈ ਜੀ, 1.30 ਰੇਟ ਰੱਖੇ ਗਏ, ਰਾਮਪੁਰਾ ਫੂਲ ਦੇ ਵਿੱਚ ਗੱਡੀ ਖੜੀ ਹੈ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ, ਮਾਲਕ ਵੀਰ ਨਾਲ ਡੀਲ ਕਰ ਸਕਦੇ ਹੋ। ਕਾਗਜ਼ ਵਗੈਰਾ ਪੂਰੇ ਨੇ, ਗੱਡੀ ਦੇ ਵਿੱਚ ਕੋਈ ਨੁਕਸ ਨਹੀਂ ਹੈਗਾ ਜੀ। ਤੇ ਬਾਕੀ ਨੰਬਰ ਨੋਟ ਕਰ ਲਓ ਜੀ ਤੁਸੀਂ, 9815533816। ਇਸ ਨੰਬਰ ਤੇ ਫੋਨ ਕਰਕੇ ਸਕਾਰਪੀਓ ਗੱਡੀ 2005 ਮਾਡਲ 1,30,000 ਰੁਪਏ ਦੇ ਵਿੱਚ ਤੁਸੀਂ ਇਹ ਗੱਡੀ ਨੂੰ ਖਰੀਦ ਸਕਦੇ ਹੋ। ਕੰਡੀਸ਼ਨ ਤੁਹਾਡੇ ਸਾਹਮਣੇ ਹੈ। ਡੈਂਪਰ ਟਰਾਲੀ ਵਿਕਾਊ ਹੈ ਜੀ, 2024 ਮਾਡਲ। ਬਾਕੀ ਇਸ ਵੀਰ ਨੇ ਹੋਰ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਤੁਸੀਂ ਕੰਡੀਸ਼ਨ ਜਿਹੜੀ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦੀ ਹੈ, ਵਧੀਆ ਬੈੱਡ ਵਗੈਰਾ ਲੱਗੇ ਹੋਏ ਨੇ ਜੀ। ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਟਰਾਲੀ ਨੂੰ। ਤੇ ਬਾਕੀ ਤੁਸੀਂ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਜੀ, ਕਿਉਂਕਿ ਇਸ ਵੀਰ ਨੇ ਹੋਰ ਕੋਈ ਵੀ ਜਾਣਕਾਰੀ ਨਹੀਂ ਦਿੱਤੀ। ਰੇਟ ਏਰੀਆ ਫੋਨ ਤੇ। ਡੈਂਪਰ ਟਰਾਲੀ ਹੈ ਜੀ ਇਹ। 99835 59802 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਹਰੇਕ ਵੀਡੀਓ ਦੇ ਵਿੱਚ ਬੋਲੇ ਜਾਂਦਾ ਜੀ, ਜਾਣਕਾਰੀ ਚੈੱਕ ਕਰਕੇ ਪੂਰੀ ਭੇਜਿਆ ਕਰੋ।
ਰੋਟਾਵੇਟਰ ਦੀ ਡਰਿੱਲ ਵਿਕਾਊ ਆ, ਰੇਟ ਹੈ ਜੀ 15,000। ਇੱਕ ਟੋਕਾ ਮਸ਼ੀਨ ਵਿਕਾਊ ਹੈ ਜੀ, ਉੱਪਰ ਮੋਟਰ ਫਿੱਟ ਹੈ ਜੀ। ਟਾਇਰ ਤੇ ਅਲਾਏ ਵੀਲ ਵਿਕਾਊ ਨੇ ਜੀ। ਇਹਨਾਂ ਸਾਰਿਆਂ ਦਾ ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਸਾਰੀਆਂ ਚੀਜ਼ਾਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਖਰੀਦਣ ਦੇ ਲਈ ਮਾਲਕ ਵੀਰ ਦਾ ਨੰਬਰ ਹੈ ਜੀ 9876814125, 9876814125। ਇਸ ਨੰਬਰ ਤੇ ਫੋਨ ਕਰਕੇ ਰੋਟਾਵੇਟਰ ਦੀ ਡਰਿੱਲ, ਟੋਕਾ ਮਸ਼ੀਨ, ਉੱਪਰ ਮੋਟਰ ਫਿੱਟ ਤੇ ਟਾਇਰ ਤੇ ਅਲਾਏ ਵੀਲ, ਇਹ ਸਾਰੀਆਂ ਚੀਜ਼ਾਂ ਤੁਸੀਂ ਇਸ ਵੀਰ ਦੀਆਂ ਖਰੀਦ ਸਕਦੇ ਹੋ। ਇਹ ਇੱਕ ਹੀ ਵੀਰ ਦੇ ਘਰੇ ਖੜੀਆਂ ਨੇ। ਕਪੂਰਥਲਾ ਜਾਂ ਜਲੰਧਰ ਚ 10, 15, 20 ਕਿੱਲੇ ਜ਼ਮੀਨ ਠੇਕੇ ਤੇ ਚਾਹੀਦੀ ਹੈ। ਜੇਕਰ ਕੋਈ ਵੀ ਵੀਰ ਜ਼ਮੀਨ ਠੇਕੇ ਤੇ ਦੇਣ ਦਾ ਚਾਹਵਾਨ ਹੋਵੇ ਕਪੂਰਥਲਾ ਜਾਂ ਜਲੰਧਰ ਦੇ ਵਿੱਚ, ਤਾਂ ਇਸ ਵੀਰ ਨਾਲ ਇੱਕ ਵਾਰ ਸੰਪਰਕ ਜ਼ਰੂਰ ਕਰਿਓ। 94643 38701, ਇਸ ਨੰਬਰ ਤੇ ਤੁਸੀਂ ਇੱਕ ਵਾਰ ਸੰਪਰਕ ਇਸ ਵੀਰ ਦੇ ਨਾਲ ਜ਼ਰੂਰ ਕਰਿਓ। ਸਵਿੱਫਟ ਡਿਜ਼ਾਇਰ ਗੱਡੀ ਵਿਕਾਊ ਹੈ, ਸਵਿੱਫਟ ਡਿਜ਼ਾਇਰ VXI, Haryana number ਹੈ ਗੱਡੀ, 2000 ਲੈ 98,000 ਚੱਲੀ ਹੈ, ਅਰਜੈਂਟ ਸੇਲ ਕਰਨੀ ਹੈ, ਪੈਟਰੋਲ ਦੀ ਗੱਡੀ ਹੈ। ਜੇਕਰ ਆਪਾਂ ਰੇਟ ਦੀ ਗੱਲ ਕਰੀਏ, 5.30 ਦਾ ਰੇਟ ਹੈ ਜੀ, 5,30,000 ਰੁਪਏ ਰੇਟ ਰੱਖੇ ਗਏ। ਹਰਿਆਣਾ ਨੰਬਰ ਗੱਡੀ ਹੈ, ਅਰਜੈਂਟ ਸੇਲ ਕਰਨੀ ਹੈ, ਪੈਟਰੋਲ ਦੀ ਗੱਡੀ ਹੈ। 94167 75335, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਜਿਹੜੀ ਸਵਿੱਫਟ ਡਿਜ਼ਾਇਰ VXI ਖਰੀਦ ਸਕਦੇ ਹੋ। ਮਰੂਤੀ ਗੱਡੀ ਵਿਕਾਊ ਹੈ ਜੀ, ਗੱਡੀ ਦਾ 1999 ਮਾਡਲ ਹੈ। ਮਰੂਤੀ ਗੱਡੀ ਵਿਕਾਊ ਹੈ ਜੀ, 1999 ਮਾਡਲ ਹੈ, ਬਰਨਾਲਾ ਏਰੀਆ, 32,000 ਰੁਪਏ ਰੇਟ ਰੱਖੇ ਗਏ। ਡੋਲੂ ਕਰਾਹਾ ਵਿਕਾਊ ਹੈ ਜੀ, ਰੇਟ ਹੈ ਜੀ 45,000। ਮੋਟਰਸਾਈਕਲ ਵਿਕਾਊ ਹੈ ਜੀ ਰੇਹੜੀ ਵਾਲਾ, ਰੇਟ ਹੈ ਜੀ 26,000। ਇਹ ਵੀ ਇੱਕ ਵੀਰ ਦੀਆਂ ਚੀਜ਼ਾਂ ਨੇ ਤੇ ਤੁਸੀਂ ਨੰਬਰ ਨੋਟ ਕਰ ਲਓ ਜੀ। ਇਹ ਨੰਬਰ ਤੇ ਕਾਲ ਕਰਕੇ ਤੁਸੀਂ ਇਸ ਵੀਰ ਦੀਆਂ ਤਿੰਨੇ ਚੀਜ਼ਾਂ ਨੂੰ ਖਰੀਦ ਸਕਦੇ ਹੋ। 70871 44645, ਇਸ ਨੰਬਰ ਤੇ ਇਸ ਵੀਰ ਦੀਆਂ ਤੁਸੀਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਕੱਠੀਆਂ ਇੱਕ ਵੀਰ ਦੇ ਘਰੇ ਹੀ ਖੜੀਆਂ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਜੀ ਖਰੀਦ ਸਕਦੇ ਹੋ। 3 ਕਿੱਲੇ ਜ਼ਮੀਨ ਚੋਂ 5 ਫੁੱਟ ਮਿੱਟੀ ਚੱਕਣੀ ਹੈ ਜੀ, ਮਤਲਬ ਇਹਨਾਂ ਵੀਰਾਂ ਨੇ 5 ਫੁੱਟ ਮਿੱਟੀ ਵੇਚਣੀ ਹੈ ਜੀ। 3 ਕਿੱਲੇ ਜ਼ਮੀਨ ਚੋਂ 5 ਫੁੱਟ ਮਿੱਟੀ ਵੇਚਣੀ ਹੈ, ਏਰੀਆ ਰਾਮਪੁਰਾ। 70871 44645, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਲ ਕਰ ਸਕਦੇ ਹੋ। ਲਓ ਜੀ, ਹੋਰ ਤੁਹਾਡੇ ਲਈ ਇੱਕ ਜ਼ਮੀਨ ਲੈ ਕੇ ਆਏ, ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਵੀਡੀਓ ਨੂੰ ਪੂਰੀ ਜ਼ਰੂਰ ਦੇਖ ਲਿਓ, ਸਾਰੀ ਜਾਣਕਾਰੀ ਦਿੱਤੀ ਜਾਊਗੀ ਕਿਹੜੇ ਏਰੀਏ ਦੇ ਵਿੱਚ ਜ਼ਮੀਨ ਹੈ, ਕੀ ਰੇਟ ਹੈ, ਪੂਰੀ ਲੋਕੇਸ਼ਨ ਤੁਹਾਨੂੰ ਦੱਸਾਂਗੇ ਤੇ ਇੱਕ ਵਾਰ ਵੀਡੀਓ ਨੂੰ ਸਾਰੇ ਜ਼ਰੂਰ ਦੇਖ ਲਿਓ। ਟੋਟਲ 19 ਕਿੱਲੇ ਜ਼ਮੀਨ ਵਿਕਾਊ ਹੈ ਜੀ, 9.5 ਕਿੱਲੇ ਨਹਿਰੀ, 9.5 ਕਿੱਲੇ ਬਰਾਨੀ ਜ਼ਮੀਨ ਹੈ ਜੀ।
ਪਾਣੀ ਵਾਲਾ ਡੱਗ ਵੀ ਬਣਿਆ, ਪਲੱਸ ਮੋਟਰਕੂਨੈਕਸ਼ਨ ਵੀ ਲੱਗਿਆ ਹੋਇਆ, ਵਿੱਚ ਢਾਣੀ ਬਣੀ ਹੋਈ ਹੈ। ਇਹ ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਹੋ। ਰੇਟ ਹੈ 85 ਲੱਖ ਰੁਪਏ ਸਾਰੇ ਦਾ, 4.5 ਲੱਖ ਕਿੱਲੇ ਦਾ ਬਣਦਾ ਜੀ। ਏਰੀਆ ਹੈਗਾ ਬੀਰਦੌਲ, ਸੂਰਤਗੜ੍ਹ ਤੋਂ 15 ਕਿਲੋਮੀਟਰ ਦੂਰੀ ਤੇ, ਬਹੁਤ ਵਧੀਆ ਟੱਕ ਹੈ। ਵੈਸੇ ਤਾਂ ਜੀ 4.5 ਲੱਖ ਰੁਪਏ ਬਣਦਾ ਕਿੱਲੇ ਦਾ ਤੇ ਇਹਨਾਂ ਨੇ ਮੰਗਿਆ 85 ਲੱਖ ਰੁਪਏ ਸਾਰੇ ਦਾ। ਖਰੀਦਣ ਦੇ ਲਈ ਨੰਬਰ ਨੋਟ ਕਰ ਲਓ, 9649560702। ਜੇਕਰ ਤੁਸੀਂ ਖੇਤੀਬਾੜੀ ਵਾਲੇ ਸੰਦ, ਜ਼ਮੀਨ, ਪਲਾਟ, ਕੋਠੀਆਂ, ਘਰਾਂ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਨੰਬਰ ਨੋਟ ਕਰ ਲਓ, 9877988446। ਇਸ ਨੰਬਰ ਤੇ 5 ਤੋਂ 7 ਫੁੱਟ ਮੈਂ ਇੱਕ ਵਧੀਆ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਤੁਸੀਂ ਐਡ ਕਰਵਾ ਸਕਦੇ ਹੋ। ਜਾਣਕਾਰੀ ਭੇਜਣਾ ਜ਼ਰੂਰੀ ਹੈ ਜੀ। ਕਈ ਵੀਰ ਏਰੀਆ ਨਹੀਂ ਦੱਸਦਾ, ਕੋਈ ਰੇਟ ਨਹੀਂ ਦੱਸਦਾ। ਵੀਰਾਂ ਨੂੰ ਬੇਨਤੀ ਹੈ ਪੂਰੀ ਜਾਣਕਾਰੀ ਭੇਜਿਆ ਕਰੋ ਜੀ, ਤਾਂ ਕਿ ਐਡ ਲਾਉਣ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਨਾ ਆਵੇ, ਤੁਹਾਡੀ ਹਰ ਇੱਕ ਚੀਜ਼ ਜਲਦੀ ਸੇਲ ਹੋ ਸਕੇ। ਵੀਰਾਂ ਨੂੰ ਬੇਨਤੀ ਹੈ ਨਵੇਂ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਜੇਕਰ ਤੁਸੀਂ ਕੋਈ ਬਿਜ਼ਨਸ ਜਾਂ ਕਿਸੇ ਕਿੱਤੇ ਕਾਰੋਬਾਰ ਦੀ ਐਡ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਨੰਬਰ ਤੇ ਸੰਪਰਕ ਕਰੋ, 9877988446। ਇਸ ਨੰਬਰ ਤੇ ਤੁਸੀਂ ਖੇਤੀਬਾੜੀ ਵਾਲੇ ਸੰਦ, ਗੱਡੀਆਂ, ਜ਼ਮੀਨ, ਪਲਾਟ, ਕੋਠੀਆਂ, ਘਰ ਜਾਂ ਕੋਈ ਘਰ ਦਾ ਸਮਾਨ ਇਸ ਨੰਬਰ ਤੇ ਤੁਸੀਂ ਭੇਜ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ad tractor mela channel YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ।
ਆ ਵੀਰ ਜੀ ਮੱਝ ਆ, ਇਹ ਵੇਚਣੀ ਆ ਆਪਾਂ ਤੇ ਇਹ ਕੱਟੇ ਨਾਲ ਵੀਰੇ ਮਿਲਦੀ, ਕੱਟਾ ਨਾਲ ਛੱਡ ਕੇ, ਉਵੇਂ ਮਿਲਦੀ ਨੀ ਗੀ। ਤੇ ਤੀਜੇ ਸੂਏ ਸੂਈ ਆ ਤੇ 10-11 ਕਿਲੋ ਦੁੱਧ ਥੱਲੇ ਹੈਗਾ ਵੀਰੇ। ਤੇ ਜੇ ਕੋਈ ਵੀਰ ਟਿਕਾ ਸਕਦਾ ਤੇ ਸਾਡੇ ਨਾਲ ਸੌਦਾ ਕਰ ਸਕਦਾ। ਮੱਝ ਬਹੁਤ ਤਕੜੀ ਆ ਵੀਰੇ। ਤੇ ਆਹ ਵੀਰੇ ਇਹਦਾ ਕੱਟਾ, ਸੂਈ ਨੂੰ ਅੱਜ ਇਹਨੂੰ 25 ਦਿਨ ਹੋ ਗਏ ਆ। ਤੇ ਜੇ ਕਿਸੇ ਵੀਰ ਕੋਈ ਟਿਕਾ ਸਕਦਾ ਤੇ ਸਾਡੇ ਨਾਲ ਸੌਦਾ ਕਰ ਸਕਦਾ ਵੀਰ ਜੀ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।